ਫਿਰ?
ਨਾ ਪੁੱਛਦੇ।
ਅੱਛਾ, ਫਿਰ?
ਕੀ ਰੇਟ ਹੈ? ਮੈਂ ਕਿਹਾ ਰੇਟ ਤੁਹਾਨੂੰ ਪਤਾ ਹੀ ਹੈ।
ਹੂੰ।
ਜਿਹਨੇ ਪੁੱਛ ਪੁੱਛੋ, ਬਾਰ ਬਾਰ ਕਾਹਨੂੰ ਪੁੱਛਦੇ ਹੋ ਤੁਸੀਂ? ਉਹ ਲੈਣੇ ਨਹੀਂ।
ਹੂੰ। ਘਰ ਘਰ ਬਾਰੇ ਪੁੱਛਦੇ ਸੀ ਵੀ ਕਿੰਨੇ ਦਾ ਵੇਚਣਾ?
ਹੂੰ ਹੂੰ ਫਿਰ ਨਾ ਅੱਖ ਜੀ ਮਾਰ ਕੇ ਲੈ ਗਈ ਨਾ। ਮਾਂ ਅੱਖ ਜੀ ਕੀ ਮਾਰਦੀ ਹੈ, ਲੈਣਾ ਲੈ, ਨਹੀਂ ਲੈਣਾ ਘਰ ਤੋਂ ਕੋਲੇ ਹੈ, ਕੁੱਟਿਆ ਵਾ ਜੇ ਹੈਗਾ।
ਕੌਣ ਮਾਰਦੀ ਸੀ ਅੱਖ?
ਉਹ ਜਨਾਨੀ।
ਕਿਹਨੂੰ?
ਬੰਦੇ ਬੰਦੇ ਜਿਹਨੂੰ ਧੱਕੀਆਂ ਕਰਕੇ ਐਂ ਕਰ ਮਾਂ ਮੈਂ ਮੈਨੂੰ ਚਲਾਕੀਆਂ ਫੜਦੀ ਆ ਅਗਲੇ ਦੀ ਮਾਂ ਪਹਿਲਾਂ।
ਅੱਛਾ।
ਤੇਰੇ ਕੰਨੀ ਨਿਗਾਹ ਸੀ ਮੇਰੀ, ਮੈਂ ਕਿਹਾ ਹੱਸ ਕੇ ਜੇ ਦੇਖਿਆ ਐਂ ਕਰਕੇ ਉਹ ਟੱਪ ਗਈ।
ਅੱਛਾ। ਅੱਛਾ। ਠੀਕ ਹੈ।
ਤੇਰੇ ਕੋਲ ਨਾ ਉਹਨੇ ਆਖਿਆ ਵੀ ਲੈਣਾ ਕਿ ਨਾ, ਹੱਸ ਕੇ ਗੱਡੀ 'ਚ ਬੈਠ ਗਈ।
ਹਾਂ। ਠੀਕ ਹੈ, ਫਿਰ ਤੁਸੀਂ ਕੋਈ ਜਵਾਬ ਦਿੱਤਾ?
ਮੈਂ ਮੈਂ ਜਵਾਬ ਨਹੀਂ ਦਿੱਤਾ ਕੁਛ ਵੀ। ਮੈਂ ਕਿਹਾ ਮੈਂ ਤਾਂ ਜਾਣਦੇ ਭਾਈ ਤੇਰੇ ਤੁਹਾਡੇ ਚਲਾਕੀਆਂ ਨੂੰ।
ਹੂੰ।
ਕਹਿੰਦਾ ਮਾਤਾ ਗੋਦ ਲੈ ਲੈ। ਮੈਂ ਕਿਹਾ ਤੂੰ ਨਿਆਣਾ?
ਗੋਦ ਲੈ ਲਾ।
ਗੋਦ ਲਿਆ ਨਿਆ ਜਵਾਕ ਨੂੰ ਲੈਂਦੇ ਹੁੰਦੇ ਨੇ ਗੋਦ। ਤੂੰ ਐਡਾ ਬੁੜਾ, ਮੈਥੋਂ ਵੀ ਮੈਨੂੰ ਲੱਗਦਾ ਵੱਡਾ ਹੋਵੇਂ, ਦਾੜੀ ਕਾਲੀ ਕਰਦਾ ਹੈ, ਮੁੱਛਾਂ ਕਾਲੀਆਂ।
ਹਾਂਜੀ। ਅੱਛਾ। ਹੂੰ।
ਹੂੰ ਜਵਾਕ ਨੂੰ ਗੋਦ ਲੈਂਦੇ ਹੁੰਦੇ। ਮੇਰੇ ਪੋਤੇ ਦਾ ਹਾਣਾ ਮੁੰਡਾ ਮੈਂ ਕੋਲੇ ਰਹਿੰਦਾ, ਮੈਂ ਪੋਤੇ ਦਾ ਹਾਣੀ ਆ ਉਹ।
ਅੱਛਾ।
ਤੇ ਮੈਂ।